ਇਹ ਸ਼ਖਸ ਵੱਖ-ਵੱਖ ਬੈਂਕਾਂ ਦੇ ATM ਮਸ਼ੀਨਾਂ ਤੇ ਭੋਲੇ ਭਾਲੇ ਲੋਕਾਂ ਨਾਲ ਉਹਨਾਂ ਦਾ ATM card ਬਦਲ ਕੇ ਉਹਨਾਂ ਨੂੰ ਠੱਗੀ ਮਾਰ ਰਿਹਾ, ਜਿਸ ਤੋਂ ਬਾਅਦ ਸਾਡੇ SHO ਦਾਖਾ ਤੇ ਉਹਨਾਂ ਦੀ ਪੂਰੀ ਟੀਮ ਵੱਲੋਂ ਬੜੀ ਹੀ ਮਿਹਨਤ ਦੇ ਨਾਲ ਇਸ ਸ਼ਖਸ ਨੂੰ ਕਾਬੂ ਕੀਤਾ ਗਿਆ। ਇਸ ਕੋਲੋਂ ਸਾਨੂੰ ਵੱਖਰੇ ਵੱਖਰੇ 17 ਬੈਂਕਾਂ ਦੇ 79 ਦੇ ਕਰੀਬ ATM card ਬਰਾਮਦ ਹੋਏ ਹਨ। ਇਸ ਤੋਂ ਇਲਾਵਾ ਜਦੋਂ ਇਹਦੀ ਪੁੱਛਗਿੱਛ ਕੀਤੀ ਗਈ ਤਾਂ ਪੁੱਛਗਿੱਛ ਪਤਾ ਲੱਗਾ ਕਿ ਜੋ ਇਸ ਦਾ ਮੋਡਸ ਆਪਰੈਂਡੀ ਹੈ, ਉਸ ਮੁਤਾਬਕ ਇਹ ਆਪਣੇ ਸਿਰ ਦੇ ਉੱਪਰ ਪੱਗ ਬੰਨ੍ਹ ਕੇ ਆਪਣੇ ਆਪ ਨੂੰ ਚੰਗਾ ਸ਼ਖਸ ਦਿਖਾਉਂਦਾ। ਉਸ ਤੋਂ ਬਾਅਦ ਇਹ ATM ਮਸ਼ੀਨਾਂ ਦੇ ਬਾਹਰ ਜਾਂਦਾ, ਜਿੱਥੇ ਵੀ ਅਗਰ ਕੋਈ ਬਜ਼ੁਰਗ ਜਾਂ ਕੋਈ ਜਨਾਨੀ ਜਿਸ ਨੂੰ ATM card ਚਲਾਉਣਾ ਨਹੀਂ ਆਉਂਦਾ, ਉਸ ਨੂੰ ਜਾ ਕੇ ਕਹਿੰਦਾ ਕਿ ਮੈਂ ਤੁਹਾਡੀ ਕਿਵੇਂ ਹੈਲਪ ਕਰ ਸਕਦਾ ਹਾਂ। ਇਹ ਉਹਨਾਂ ਤੋਂ ATM card ਬਦਲੇ ਆਪਣਾ ATM card ਹੋਰ ਕਿਸੇ ਬੈਂਕ ਨਾਲ ਬਦਲ ਦਿੰਦਾ ਸੀਗਾ। ਫਿਰ ਜਦੋਂ ਉਹ ਬਦਲਿਆ ਹੋਇਆ ATM card ਲਗਾ ਕੇ ਆਪਣਾ ਪਿੰਨ ਭਰਦੇ ਸੀ ਤਾਂ ਇਹ ਚੋਰੀ ਛੁਪੇ ਉਸਦਾ ਪੇਟੀਐਮ ਦਾ ਪਿੰਨ ਵੀ ਪੜ੍ਹ ਲੈਂਦਾ ਸੀ। ਜਿਸ ਤੋਂ ਬਾਅਦ ਜਦੋਂ ਉਹ ਸ਼ਖਸ, ਕਿਉਂਕਿ ਉਸਦੇ ਪੈਸੇ ਨਹੀਂ ਨਿਕਲਦੇ ਸਨ ਕਿਉਂਕਿ ATM ਉਸਦਾ ਬਦਲ ਚੁੱਕਾ ਸੀ, ਇਹ ਬਾਅਦ ਵਿੱਚ ਕਿਸੇ ਹੋਰ ATM ਤੇ ਜਾਂਦਾ ਸੀ ਤੇ ਬਦਲੇ ਹੋਏ ATM ਨਾਲ ਜੋ ਚੁਰਾਇਆ ਹੋਇਆ ਪਿੰਨ ਕਾਰਡ ਹੈ, ਉਸ ਦੇ ਨਾਲ ਲੋਕਾਂ ਦੇ ਲੱਖਾਂ ਰੁਪਏ ਕਢਵਾ ਕੇ ਉਹਨਾਂ ਨੂੰ ਠੱਗੀ ਮਾਰ ਰਿਹਾ ਸੀ।